ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉੱਦਾਂ ਜ਼ਿਆਦਾਤਰ ਜਿਹੜੇ ਸਿੱਖ ਧਰਮ ਦੇ ਵਿੱਚ ਰਾਗੀ ਪ੍ਰਚਾਰਕ ਹੋਏ ਨੇ, ਆਪਾਂ ਉਹਨਾਂ ਦੇ ਜ਼ਿਆਦਾ ਸ਼ਬਦ ਗੁਰਬਾਣੀ ਦੇ ਪੜ੍ਹਦੇ ਹਾਂ, ਪਰ ਅੱਜ ਆਪਾਂ ਠੀਕ ਉਸੇ ਤਰ੍ਹਾਂ ਹੀ ਇੱਕ ਸ਼ਬਦ ਪੜ੍ਹਾਂਗੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਪਰ ਇਹ ਸੂਫੀ ਗਾਇਕ satinder ਸਰਤਾਜ, ਡਾਕਟਰ ਸਤਿੰਦਰ ਸਰਤਾਜ ਜਿਹੜੇ ਗਾਇਕ ਨੇ, ਸਿੰਗਰ ਨੇ, ਉਹਨਾਂ ਦਾ ਇਹ ਜਿਹੜਾ ਤੁਸੀਂ ਦਾ ਬਲੈਕ ਪ੍ਰਿੰਸ ਜਿਹੜੀ ਉਹਨਾਂ ਦੇ ਪਿੱਛੇ ਮੂਵੀ ਆਈ ਉਹਦੇ ਵਿੱਚ ਉਹਨਾਂ ਨੇ ਪੜ੍ਹਿਆ ਸੀ, ਉਹ ਵਾਲਾ ਜਿਹੜਾ ਸ਼ਬਦ ਵਾ ਉਹ ਪੜ੍ਹਾਂਗੇ ਅਤੇ ਨਾਲ ਤੁਹਾਨੂੰ ਦੱਸਾਂਗੇ ਕਿ ਉਹਦੀਆਂ ਸ਼ਬਦ ਦੀਆਂ ਟਿਊਨਸ ਕੀ ਨੇ ਅਤੇ ਤਬਲੇ ਦੇ ਬੋਲ ਕਿਹੜੇ ਨੇ। ਇਹਦੇ ਵਿੱਚ ਜਿਹੜਾ ਏਕ ਤਾਲ ਵੱਜਦਾ, ਮੇਰੇ ਖਿਆਲ ਏਕ ਤਾਲ ਜਾਂ ਏਕ ਤਾਲ ਹੀ ਇਹਦੇ ਵਿੱਚ ਵੱਜਦਾ ਵਾ ਜਿਹੜਾ ਤਬਲੇ ਦੇ ਬੋਲ ਹੁੰਦੇ, ਪਰ ਫਿਲਹਾਲ ਆਪਾਂ ਤੁਹਾਨੂੰ ਸ਼ ਸ਼ਬਦ ਦੱਸਣੇ ਆ। ਤੁਸੀਂ ਜਦੋਂ ਉਹਨਾਂ ਦਾ ਕਿਤੇ ਸੁਣੋਗੇ ਇਹ ਵਾਲਾ YouTube 'ਤੇ, ਅਤੇ ਤੁਹਾਨੂੰ ਪਤਾ ਲੱਗ ਜਾਊਗਾ ਟਿਊਨ ਕਿਵੇਂ ਆ ਅਤੇ ਈਜ਼ੀ ਹੋ ਜਾਊਗਾ ਤੁਹਾਨੂੰ ਵੀ ਇਹ ਵਾਲਾ ਸ਼ਬਦ ਸਿੱਖਣਾ। ਸੋ ਆਪਾਂ ਤੁਹਾਨੂੰ ਸਭ ਤੋਂ ਪਹਿਲੇ ਟਿਊਨ ਦੱਸਣਾ, ਵੇਖਿਓ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਦਿਵਾਸਾਂ ਦੇ ਰਹਿਣਾ, ਯਾੜੜੇ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮੈਂ ਉਮੀਦ ਕਰਦਾ ਤੁਹਾਨੂੰ ਇਹ ਟਿਊਨ ਦਾ ਤੇ ਪਤਾ ਲੱਗ ਗਿਆ ਹੋਊਗਾ ਵੀ ਇਹ ਟਿਊਨ ਜਿਹੜੀ ਆ ਕਿਵੇਂ ਆ। ਹੁਣ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ, ਵੇਖਿਓ। ਮਿੱਤਰ ਮਿੱਤਰ ਪਿਆਰੇ ਨੂੰ ਹਾਲ ਮੋਰੀ, ਹਾਲ ਮੁਰੀਦਾਂ ਦਾ ਕਹਿਣਾ। ਫਿਰ ਇੱਕ ਵਾਰੀ, ਮਿੱਤਰ ਪਿਆਰੇ ਨੂੰ ਹਾਲ Murida Da Khena। ਅੱਗੇ ਅਸਥਾਈ ਜਿਹੜੀ ਅੰਤਰਾ ਵਾ ਉਹ ਵੇਖਿਓ। ਤੁਧ ਬਿ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿ ਰਹਿਣਾ। ਜਿੱਦਾਂ ਮੰਨ ਲਓ ਅਗਲੀ ਤੁਕ ਵੀ ਰਹਿ ਗਈ, ਉਹ ਵੀ ਨਾਲ ਪੜ੍ਹ ਦਿੰਦੇ, ਵੇਖਿਓ। ਸੂਲ ਸੁਰਾਈ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। Mittar Pyare Nu Haal Murida Da Khena। ਸੋ ਇਹ ਸੀ ਇੱਕ ਟਿਊਨ Mittar Pyare Nu Haal Murida Da Khena, ਡਾਕਟਰ satinder ਸਰਤਾਜ ਉਹਨਾਂ ਦਾ ਇਹ ਬੋਲਿਆ ਹੋਇਆ ਸ਼ਬਦ। ਤੇ ਉਮੀਦ ਕਰਦਾ ਤੁਹਾਨੂੰ ਕਿ ਇਹ ਕਾਫੀ ਪਸੰਦ ਆਇਆ ਹੋਵੇਗਾ। ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਆ। ਜਿਨ੍ਹਾਂ ਨੇ ਇਹ ਵਾਲਾ ਪਹਿਲੇ ਵੀ ਸ਼ਬਦ ਜਾਂ ਉਹਨਾਂ ਦਾ ਸੁਣਿਆ ਵਾ ਤੇ ਉਹ ਵੀ ਸਾਨੂੰ ਕਮੈਂਟ ਕਰਕੇ ਦੱਸਣ ਕਿ ਤੁਹਾਨੂੰ ਸਤਿੰਦਰ ਸਰਤਾਜ ਦੀ ਗਾਇਕੀ ਕਿਵੇਂ ਪਸੰਦ ਹੈ ਤੇ ਕਿੱਦਾਂ ਦੀ ਲੱਗਦੀ ਹੈ। ਤੇ ਸਾਨੂੰ ਨਾਲ ਕਮੈਂਟ ਕਰਕੇ ਦੱਸਿਓ ਹੋਰ ਤੁਹਾਨੂੰ ਕਿਹੜੇ ਜਿੱਦਾਂ ਪ੍ਰਚਾਰਕ ਜਾਂ ਰਾਗੀ ਢਾਡੀ ਜਿਨ ਜਿਹੜੇ ਕੀਰਤਨੀਏ ਉਹਨਾਂ ਦੇ ਕਿਹੜੇ ਸ਼ਬਦ ਆਪਾਂ ਤੁਹਾਡੇ ਵਾਸਤੇ, ਜਾਂ ਜੋ ਵੀ ਤੁਸੀਂ ਤੁਹਾਡੇ ਕੁਐਰੀਜ਼ ਹੋਣ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਆਪਾਂ ਤੁਹਾਡੀ ਉਹ ਫੁੱਲਫਿਲ ਕਰਨ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਬਹੁਤ ਬਹੁਤ ਤੁਹਾਡਾ ਸਾਰਿਆਂ ਜਿਨ੍ਹਾਂ ਨੇ ਸਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਵਾਏ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਇੰਨਾ ਵਧੀਆ ਪਰਿਵਾਰ ਇਸ YouTube channel Sache Marg 'ਤੇ ਬਣਾਇਆ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ।